ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਾਅਵਾ ਕੀਤਾ ਹੈ ਕਿ ਉਹ ਮੁੱਖ ਮੰਤਰੀ ਬਣਨਗੇ ਅਤੇ ਉਹਨਾਂ ਦਾ ਟੀਚਾ ਹੈ ਕਿ ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਅਤੇ ਉਹਨਾਂ ਦੇ ਹੱਥ ਦੀਆਂ ਲਕੀਰਾਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ। ਇਹ ਗੱਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਸ ਵੇਲੇ ਆਖੀ ਜਦੋਂ ਚੰਡੀਗੜ੍ਹ ਸਥਿਤ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰ ਰਹੇ ਸਨ। ਰਾਜਾ ਵੜਿੰਗ ਨੇ ਆਖਿਆ ਕਿ ਉਹਨਾਂ ਦੀ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ ਕਿ ਉਹ ਇੱਕ ਦਿਨ ਮੁੱਖ ਮੰਤਰੀ ਬਣਨਗੇ। ਉਹਨਾਂ ਕਿਹਾ ਕਿ ਮੇਰਾ ਟੀਚਾ ਵੀ ਜਿਹੜਾ ਹੈ ਉਹ ਮੁੱਖ ਮੰਤਰੀ ਬਣਨ ਦਾ ਹੈ। ਗੱਲਬਾਤ ਇਸ ਤਰ੍ਹਾਂ ਸ਼ੁਰੂ ਹੋਈ ਕਿ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਜਿਹੜਾ ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਪਰਿਵਾਰ ਦੀ ਜਿਹੜਾ bathinda Lok Sabha ਹਲਕੇ ਤੋਂ ਇਸ ਵਾਰ ਦੀ ਵੱਡੀ ਤੇ ਮਜ਼ਬੂਤ ਦਾਅਵੇਦਾਰੀ ਹੋਣ ਦੇ ਬਾਵਜੂਦ ਟਿਕਟ ਨਾ ਮਿਲਣਾ ਅਤੇ ਉਸ ਦਾਅਵੇਦਾਰੀ ਤੋਂ ਪਿੱਛੇ ਹਟ ਜਾਣ ਬਾਰੇ ਸਵਾਲ ਕੀਤਾ ਗਿਆ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਵਾਬ ਦਿੰਦਿਆਂ ਹੋਏ ਆਖਿਆ ਕਿ ਉਹਨਾਂ ਦੇ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ ਕਿ ਉਹ ਇੱਕ ਦਿਨ ਮੁੱਖ ਮੰਤਰੀ ਬਣਨਗੇ ਅਤੇ ਉਹਨਾਂ ਦਾ ਟੀਚਾ ਵੀ ਹੈ ਕਿ ਉਹ ਮੁੱਖ ਮੰਤਰੀ ਬਣਨ। ਪਰ ਸਵਾਲ ਇਹ ਪੈਦਾ ਹੋ ਜਾਂਦਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਹੱਥ ਦੀਆਂ ਲਕੀਰਾਂ ਤਾਂ ਜ਼ਰੂਰ ਦੱਸਦੀਆਂ ਹੋ ਸਕਦੀਆਂ ਨੇ, ਪਰ ਮੁੱਖ ਮੰਤਰੀ ਪੰਜਾਬ ਵਾਲਾ ਰਾਹ ਤੇ ਉਹ ਵੀ ਕਾਂਗਰਸ 'ਚ ਰਹਿੰਦਿਆਂ ਇੰਨਾ ਸੌਖਾ ਨਹੀਂ ਹੈ। ਜਦੋਂ ਦੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਹ ਗੱਲ ਸਾਹਮਣੇ ਆਈ ਹੈ ਤਾਂ ਦਾਅਵੇਦਾਰਾਂ ਦੀ ਸੂਚੀ ਵਿੱਚ ਸ਼ਾਮਲ ਜਿਹੜੇ ਉਮੀਦਵਾਰ ਕਹਿ ਲਈਏ, ਮੁੱਖ ਮੰਤਰੀ ਬਣਨ ਦੀ ਇੱਛਾ ਰੱਖਣ ਵਾਲੇ ਲੋਕ ਕਾਂਗਰਸ ਅੰਦਰ ਕਹਿ ਲਈਏ, ਉਹ ਵੀ ਆਪਣੇ ਹੱਥ ਵੇਖਣ ਲੱਗ ਪਏ ਹੈ ਕਿ ਕਿਤੇ ਉਹਨਾਂ ਦੇ ਹੱਥ 'ਚ ਕੋਈ ਉਹ ਲਕੀਰ ਮਿਟ ਤਾਂ ਨਹੀਂ ਗਈ ਜਿਹਦੇ ਨਾਲ ਮੁੱਖ ਮੰਤਰੀ ਬਣਿਆ ਜਾਂਦਾ, ਜਾਂ ਫਿਰ ਉਹ ਪੰਡਤ ਜਾਂ ਨਜੂਮੀ ਨੂੰ ਲੱਭਣ ਲੱਗ ਪਏ ਹੈ ਜਿਹਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਹ ਗੱਲਾਂ ਆਖੀਆਂ ਨੇ। ਕਿਉਂਕਿ ਜਿੱਥੇ ਤੱਕ ਮੈਂ ਜਾਣਦਾ, ਅਮਰਿੰਦਰ ਸਿੰਘ ਇੱਕ ਸਾਦੇ ਕਿਸਾਨ ਦੇ ਜਿਹੜਾ ਪਰਿਵਾਰ ਚੋਂ ਉੱਠ ਕੇ ਆਏ ਆ, ਉਹਨਾਂ ਦਾ ਕਾਲੇ ਇਲਮ ਨਾਲ ਜਾਂ ਇਸ ਤਰ੍ਹਾਂ ਦੇ ਐਸਟ੍ਰੋਲੋਜੀ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਕਿ ਉਹਨਾਂ ਨੇ ਆਪਣੇ ਹੱਥ ਦੀਆਂ ਲਕੀਰਾਂ ਆਪ ਵੇਖ ਲਈਆਂ ਹੋਣ, ਪਰ ਉਹਨਾਂ ਨੇ ਕਿਸੇ ਨੂੰ ਜ਼ਰੂਰ ਵਿਖਾਈਆਂ ਹੋਣਗੀਆਂ ਜਿਨ੍ਹਾਂ ਨੇ ਇਹ ਦਾਅਵਾ ਕੀਤਾ ਹੈ। ਲਿਸਟ ਬੜੀ ਲੰਬੀ ਹੈ ਕਾਂਗਰਸ ਦੇ ਅੰਦਰ, ਮੁੱਖ ਮੰਤਰੀ ਦੇ ਦਾਅਵੇਦਾਰਾਂ ਦੀ ਸੂਚੀ ਬੜੀ ਲੰਬੀ ਹੈ, ਪਰ ਲਿਸਟ ਬੜੀ ਲੰਬੀ ਹੈ। ਪ੍ਰਤਾਪ ਸਿੰਘ ਬਾਜਵਾ ਬਹੁਤ ਲੰਬੇ ਸਮੇਂ ਦੀ ਜੈਕਟ ਸਵਾਈ ਬੈਠੇ ਹੈ ਕਿ ਕਦੋਂ ਦਿਨ ਆਵੇ ਤੇ ਉਹ ਪਾ ਕੇ ਸਹੁੰ ਚੁੱਕਣ। ਨਵਜੋਤ ਸਿੰਘ ਸਿੱਧੂ ਲਗਾਤਾਰ ਮੁੱਖ ਮੰਤਰੀ ਬਣਨ ਲਈ ਤਰਲੋ ਮੱਛੀ ਹੋ ਰਹੇ ਆ। ਇਸੇ ਤਰ੍ਹਾਂ ਲਈ ਹੋਰ ਬੜੇ ਨਾਂ ਨੇ, ਸੁਖਜਿੰਦਰ ਸਿੰਘ ਰੰਧਾਵਾ, ਉਸ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ ਸਟਿਲ ਜਿਹੜਾ ਇਸ ਦਾਅਵੇਦਾਰੀ ਦੇ ਉੱਤੇ ਅੜੇ ਹੋਏ ਹੈ। ਤਾਂ ਕੁਝ ਵੀ ਹੋ ਸਕਦਾ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਜਿਹੜਾ ਇਹ ਜਵਾਬ ਹੈ, ਇਸ ਨੇ ਕਾਂਗਰਸੀ ਸਫਾ ਦੇ ਅੰਦਰ ਅੰਦਰ ਜਿਹੜਾ ਨਾਲ ਲੱਗਦੀ ਜਿਹੜੀਆਂ ਦੂਜੇ ਸਿਆਸੀ ਧਿਰਾਂ ਨੇ ਉਹਨਾਂ ਅੰਦਰ ਵੀ ਬੜੀ ਚਰਚਾ ਛੇੜ ਦਿੱਤੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਸ ਹਿਸਾਬ ਦੇ ਨਾਲ ਇਹ ਗੱਲ ਕੀਤੀ ਹੈ, ਉਸ ਤੋਂ ਇੱਕ ਗੱਲ ਤਾਂ ਸਪਸ਼ਟ ਹੋ ਗਈ ਹੈ ਕਿ ਉਹਨਾਂ ਨੇ ਇਸ ਵਾਰ ਆਪਣੀ ਲੋਕ ਸਭਾ ਸੀਟ ਦੀ ਕੁਰਬਾਨੀ ਦੇ ਦਿੱਤੀ ਹੈ ਤਾਂ ਜੋ ਉਹ ਆਪਣੇ ਅਗਲੇ ਸਿਆਸੀ ਭਵਿੱਖ ਨੂੰ ਸੁਰੱਖਿਅਤ ਰੱਖਣ। ਰਾਜਾ ਵੜਿੰਗ ਦੇ ਨਾਲ ਜਦੋਂ ਇਹ ਗੱਲ ਕੀਤੀ ਗਈ ਤਾਂ ਰਾਜਾ ਵੜਿੰਗ ਨੇ ਆਖਿਆ ਕਿ ਉਹਨਾਂ ਦੀ ਪਤਨੀ bathinda ਤੋਂ ਮੌਜੂਦ ਦਾਅਵੇਦਾਰ ਸੀ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਉਹਨਾਂ ਆਖਿਆ ਕਿ ਮੇਰੇ ਹੱਥਾਂ ਦੀਆਂ ਲਕੀਰਾਂ ਦੱਸਦੀਆਂ ਨੇ ਕਿ ਮੈਂ CM ਬਣਾਂਗਾ, ਮੇਰਾ ਟੀਚਾ ਹੈ ਮੈਂ ਮੁੱਖ ਮੰਤਰੀ ਬਣਨਾ ਹੈ। ਕਾਂਗਰਸ ਛੱਡ ਕੇ ਭਾਜਪਾ ਨਾਲ ਰਲੇ ਰਵਨੀਤ ਬਿੱਟੂ ਦੇ ਨੇ ਇੱਕ ਦਿਨ ਭੀੜ ਦੇ ਵਿੱਚ ਰੁਲ ਜਾਣਾ, ਇਹ ਵੀ ਗੱਲ ਰਾਜਾ ਵੜਿੰਗ ਨੇ ਆਖੀ।
ਵੜਿੰਗ ਨੇ ਆਖਿਆ ਕਿ ਬਿੱਟੂ ਨੇ ਬੇਅੰਤ ਸਿੰਘ ਦੀ ਚਿੱਟੀ ਪੱਗ ਨੂੰ ਦਾਗ ਲਾਇਆ ਹੈ। ਪੰਜਾਬ ਵਿੱਚ ਕਦੇ ਵੀ ਭਾਜਪਾ ਸਰਕਾਰ ਨਹੀਂ ਬਣਾ ਸਕਦੀ। ਉਹਨਾਂ ਆਖਿਆ ਕਿ ਇਹ ਲਿਖ ਕੇ ਲੈ ਲਓ। ਟਿਕਟਾਂ ਨਾ ਮਿਲਣ ਕਰਕੇ ਕਈ ਵੱਡੇ ਕਾਂਗਰਸੀ ਆਗੂਆਂ ਨੇ ਪਾਰਟੀ ਛੱਡੀ। ਕਾਂਗਰਸ ਜਿਸ ਨੇ ਛੱਡਣੀ ਹੈ ਛੱਡ ਦੇਵੇ, ਉਹ ਸਹੀ ਸਮਾਂ ਹੈ। ਗੋਲਡੀ ਨੂੰ ਹਾਲੇ ਸਹੀ ਸਮੇਂ ਦੀ ਉਡੀਕ ਕਰਨੀ ਚਾਹੀਦੀ ਹੈ। ਕੁੱਲ ਮਿਲਾ ਕੇ ਰਾਜਾ ਵੜਿੰਗ ਦੀ ਇਸ ਗੱਲ ਨੇ ਜਿਹੜਾ ਪੰਜਾਬ ਦੇ ਸਿਆਸੀ ਹਲਕਿਆਂ ਅੰਦਰ ਤੂਫਾਨ ਲਿਆ ਦਿੱਤਾ। ਹਰ ਕਿਸੇ ਦੇ ਮਨ 'ਚ ਇੱਛਾ ਹੁੰਦੀ ਹੈ ਕਿ ਉਹ ਅੱਗੇ ਵਧੇ, ਜਿਸ ਕਿੱਤੇ ਦੇ ਨਾਲ ਉਹ ਸੰਬੰਧ ਰੱਖਦਾ ਉਹਦੀ ਇੱਛਾ ਹੁੰਦੀ ਹੈ ਕਿ ਉਸ ਦੀ ਜਿਹੜਾ ਸਿਖਰ ਨੂੰ ਉਹ ਛੂਏ। ਚਾਹੇ ਕੋਈ ਸਿਪਾਹੀ ਭਰਤੀ ਹੁੰਦਾ ਤਾਂ ਉਹਦਾ ਘੱਟੋ ਘੱਟ ਏਮ ਇਹ ਹੁੰਦਾ ਕਿ ਉਹ DSP ਬਣੇ, ਕੋਈ DSP ਭਰਤੀ ਹੁੰਦਾ ਉਹਦਾ ਘੱਟੋ ਘੱਟ ਇਹ ਟੀਚਾ ਜ਼ਰੂਰ ਹੁੰਦਾ ਹੈ ਕਿ ਉਹ DGP ਦੇ ਰੈਂਕ ਤੱਕ ਜਿਹੜਾ ਉਹ ਜ਼ਰੂਰ ਅੱਪੜੇ। ਤੇ ਜਿਹੜਾ ਕੋਈ SSP, ਕੋਈ IPS ਅਫਸਰ ਹੁੰਦਾ ਉਹਦੀ ਇੱਛਾ ਹੁੰਦੀ ਹੈ ਕਿ ਉਹ ਇੱਕ ਦਿਨ ਜਿਹੜਾ ਕਿਸੇ ਸੂਬੇ ਦਾ ਪੁਲਿਸ ਦਾ ਮੁਖੀ ਬਣੇ। ਇਸੇ ਤਰ੍ਹਾਂ ਨਾਲ ਹੀ IAS ਅਫਸਰਾਂ ਦੀ ਵੀ, ਹਰ ਕਿਸੇ ਦੀ, ਕੋਈ ਚਪੜਾਸੀ ਭਰਤੀ ਹੁੰਦਾ ਉਹਦੀ ਵੀ ਇੱਛਾ ਹੁੰਦੀ ਹੈ ਕਿ ਘੱਟੋ ਘੱਟ ਅੱਪਰ ਡਿਵੀਜ਼ਨਲ ਕਲਰਕ ਦੀ ਅਹੁਦੇ ਤੇ ਜਾ ਕੇ ਰਿਟਾਇਰ ਹੋਵੇ। ਤਾਂ ਰਾਜਾ ਵੜਿੰਗ ਹੋਰਾਂ ਦੀ ਵੀ ਇੱਛਾ ਆ, ਉਹ ਆਪਣੀ ਇੱਛਾ ਦੇ ਉੱਤੇ ਕੰਮ ਕਰਦੇ ਰਹਿਣਗੇ। ਪਰ ਇਸ ਨਾਲ ਪੰਜਾਬ ਦੇ ਸਿਆਸੀ ਹਲਕਿਆਂ ਦੇ ਅੰਦਰ ਤੂਫਾਨ ਮਚਿਆ ਹੋਇਆ ਹੈ। ਕਾਂਗਰਸ ਅੰਦਰ ਇਹ ਬਿਆਨ ਕੀ ਰੰਗ ਵਿਖਾਉਂਦਾ ਹੈ, ਕਾਂਗਰਸੀ ਆਗੂਆਂ ਦਾ ਕੀ ਰੱਦੇ ਅਮਲ ਆਉਂਦਾ ਹੈ, ਇਹਦੀ ਉਡੀਕ ਰਹੇਗੀ।